ਉਹ ਗਿੱਦੜ ਦੀ ਮੌਤ ਜਦ ਹੁੰਦੀ ਮੁੰਨੀ ਨਾਲ ਖੈਂਦਾ ਏ, ਵੀ ਬਾਂਦਰ ਦੀ ਆਦਤ ਹੁੰਦੀ ਟਿਕ ਕੇ ਨਾ ਬਹਿੰਦਾ ਏ। ਓ ਮੋਰ ਵੀ ਪਹਿਲ ਨਹੀਂ ਪਾਉਂਦਾ ਓਏ ਘਟਾ ਘਨਘੋਰ ਬਿਨਾ, ਆਸ਼ਕ ਨੂੰ ਪੱਟਣਾ ਔਖਾ ਓ ਸੱਪਣੀ ਜਹੀ ਤੋਰ ਬਿਨਾ, ਜਹੀ ਤੋਰ ਬਿਨਾ। ਇੱਕ ਮਿੰਟ ਢੋਲ ਕਾ ਆ ਜਾਣਾ। ਓ ਇੱਥੋਂ ਨੱਚਦੀ ਆਹ ਨੀ ਗੁਲਾਬੀ ਲਹਿੰਗੇ ਵਾਲੀ ਏ। ਓਏ ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀ ਏ। ਓਏ ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀ ਏ। ਹੋ ਗਿੱਧੇ ਵਿੱਚ ਰੌਣਕਾਂ, ਹੋ ਗਿੱਧੇ ਵਿੱਚ ਰੌਣਕਾਂ, ਹੋ ਗਿੱਧੇ ਵਿੱਚ ਰੌਣਕਾਂ ਲਾ ਜਾਨੀ ਤੂੰ ਜੱਜ ਨੂੰ ਛਣਕਾ ਜਾ ਬਹੁਤੇ ਨਖਰੇ ਵਾਲੀ ਏ। ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀ ਏ। ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀ ਏ।
ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ, ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ। ਵੇ ਤੂੰ ਵੇਖੀ ਫੇਰ ਨਜ਼ਾਰੇ ਪਾਉਣੇ ਝਾਂਜਰ ਨੇ ਛਣਕਾਰੇ ਜਦੋਂ ਪੈਰ ਗਿੱਧੇ ਪਾ ਲਿਆ। ਬੋਲੀ ਵੀ ਕੋਈ ਪਾ ਵੇ ਸ਼ੌਕੀਨਾ ਕੈਂਠੇ ਵਾਲਿਆ, ਬੋਲੀ ਵੀ ਕੋਈ ਪਾ ਦੇ ਵੇ ਸ਼ੌਕੀਨਾ ਕੈਂਠੇ ਵਾਲਿਆ।
ਬੋਲੀ ਪਾਉਣੋਂ ਹਟਣਾ ਨੀ ਮੈਂ ਗੋਰੀਏ, ਨੱਚਦੀ ਨੇ ਥੱਕ ਜਾਣਾ ਤੈਂ ਗੋਰੀਏ। ਬੋਲੀ ਪਾਉਣੋਂ ਹਟਣਾ ਨੀ ਮੈਂ ਗੋਰੀਏ, ਨੱਚਦੀ ਨੇ ਥੱਕ ਜਾਣਾ ਤੈਂ ਗੋਰੀਏ। ਹੋ ਕਿਹੜਾ ਜਿੱਤੂ ਕਿਹੜਾ ਹਾਰੂ ਏ ਤਾਂ ਵੇਲੇ ਗੱਲ ਵਿਚਾਰੂ, ਆ ਜਾ ਸ਼ਰਤਾਂ ਲਾ ਲਈਏ। ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀਏ, ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀਏ, ਓ ਇੱਥੋਂ ਨੱਚਦੀ ਆ ਜਾਨੀ ਗੁਲਾਬੀ ਲਹਿੰਗੇ ਵਾਲੀਏ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ। ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਹੋ ਪਾਇਆ ਗੁੱਤ ਦੇ ਨਾਲ ਪਰਾਂਦਾ ਨੀ ਆ ਲਹਿੰਗਾ ਕਿੱਥੋਂ ਲਿਆਂਦਾ, ਪਾਇਆ ਗੁੱਤ ਦੇ ਨਾਲ ਪਰਾਂਦਾ ਨੀ ਆ ਲਹਿੰਗਾ ਕਿੱਥੋਂ, ਕਿਹੜਾ ਦਰਦ ਸੁਭਰਦਾ ਜਾਂਦਾ ਤੁਰਦੀ ਕਹਾਣੀ ਮੇਲਣੀ। ਆ ਜਾ ਆ ਜਾ ਨੀ ਕਿੱਦਾਂ ਕਹਾਣੀ ਆਜਾ ਆਜਾ ਨੀ ਗਿੱਧਾ ਪਾ ਨੀ ਮੇਲਣੇ, ਆਜਾ ਆਜਾ ਨੀ ਗਿੱਧਾ ਪਾ ਨੀ ਮੇਲਣੇ।
ਜਾਣਾ ਨਹੀਂ, ਜਾਣਾ ਨਹੀਂ, ਇੱਥੇ ਹੀ ਖੜੇ ਰਹਿਣਾ। ਇੱਕ ਹਰਕੀਰਤ ਨੇ, ਕਿਉਂਕਿ ਇਹਦਾ ਵੀ ਗੀਤ ਰਿਲੀਜ਼ ਹੋਇਆ ਵਿਆਹ ਤੋਂ ਪਹਿਲਾਂ, ਉਹ ਜ਼ਰੂਰ ਗਾਊਗਾ, ਕਿਉਂਕਿ ਹੁਣ ਆਪਾਂ ਮਸਤੀ 'ਚ ਬੈਠੇ। ਵੈਸੇ ਜੇ ਕੋਈ ਬੈਠਾ ਨਾ ਪਿੱਛੇ, ਇਸ ਤੋਂ ਬਾਅਦ ਮੌਕਾ ਨਹੀਂ ਮਿਲਣਾ। ਆ ਬੀਬੀਆਂ ਭੈਣਾਂ ਬੈਠੀਆਂ, ਮੈਨੂੰ ਪਤਾ ਵੀ ਰੋਟੀਆਂ ਰੋਟੀਆਂ ਖਾ ਲਈਆਂ ਹੋਣੀਆਂ, ਹਾਜ਼ਮ ਹੋ ਜਾਣਗੀਆਂ। ਸਾਰਿਆਂ ਨੂੰ ਬੇਨਤੀ ਹੈ ਵੀ ਜਿਹਦੇ ਹੱਡ ਗੋਡੇ ਚੱਲਦੇ ਆ, ਆ ਜਾਓ। ਇਹ ਭਤੀਜ ਦਾ ਵਿਆਹ ਰੋਜ਼-ਰੋਜ਼ ਨਹੀਂ ਹੋਣਾ, ਬਾਅਦ 'ਚ ਬੰਦਾ ਪਛਤਾਉਂਦਾ ਹਨਾ, ਕੋਈ ਵੀ ਨਹੀਂ ਸਕਦਾ ਕਿਸੇ ਨੇ ਕਿਸੇ।